ਹਾਂਜੀ ਸਰ, ਸਭ ਤੋਂ ਪਹਿਲਾਂ ਨਾਮ ਕੀ ਤੁਹਾਡਾ?
ਵਿਨੋਦ ਥਾਪਰ, ਚੇਅਰਮੈਨ ਨਿਟਵੇਅਰ ਕਲੱਬ। ਮੇਰੀ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ।
ਅੱਛਾ ਸਰ, ਹੌਜ਼ਰੀ ਦਾ ਸੀਜ਼ਨ ਕਿਵੇਂ ਚੱਲ ਰਿਹਾ? ਸਰਦੀ ਦੀ ਰੁੱਤ ਸ਼ੁਰੂ ਹੋ ਚੁੱਕੀ ਹੈ, ਕਿੰਨੇ ਕੁ ਆਰਡਰ ਹੁਣ ਤੱਕ ਆਏ ਨੇ ਜਾਂ ਕਿਸ ਤਰੀਕੇ ਦੇ ਨਾਲ ਕਾਰੋਬਾਰ ਤੇ ਅਸਰ ਹੈ?
ਕੋਵਿਡ ਦੇ ਬਾਅਦ ਸਾਡਾ ਸੀਜ਼ਨ ਬਿਲਕੁਲ ਠੀਕ ਨਹੀਂ ਰਿਹਾ, ਡਿਸਟਰਬ ਸੀਜ਼ਨ ਲੱਗਦੀਆਂ ਰਹੀਆਂ, ਲੇਕਿਨ ਇਸ ਸਾਲ ਬਹੁਤ ਅੱਛਾ ਸੀਜ਼ਨ ਹੈ। ਸਰਦੀ ਟਾਈਮ ਦੀ ਆ ਗਈ, ਪਹਾੜਾਂ 'ਚ ਬਰਫ਼ ਪੈ ਰਹੀ ਹੈ, ਉਹਦਾ ਇੰਪੈਕਟ ਪੂਰਾ ਨਾਰਦਰਨ ਇੰਡੀਆ 'ਚ ਆ ਚੁੱਕਾ ਹੈ। ਕਸਟਮਰ ਸਾਡੇ ਕੋਲ ਆਉਣੇ ਸ਼ੁਰੂ ਹੋ ਗਏ, ਸਪਲਾਈਆਂ ਸ਼ੁਰੂ ਹੋ ਗਈਆਂ, ਪ੍ਰੋਡਕਸ਼ਨਾਂ ਪੂਰੀਆਂ। ਔਰ ਇੱਕ ਮੁਸ਼ਕਲ ਸੀ, ਲੇਬਰ ਦੀ ਸ਼ਾਰਟੇਜ ਸੀ। ਬਿਹਾਰ ਦਾ ਇਲੈਕਸ਼ਨ ਖਤਮ ਹੋ ਗਿਆ, ਲੇਬਰ ਆਉਣੀ ਸ਼ੁਰੂ ਹੋ ਗਈ। ਮਤਲਬ ਇਸ ਸਾਲ ਸਾਰੇ ਪਾਸੋਂ ਸ਼ੁਭ ਸੰਕੇਤ ਹੀ ਆ ਰਹੇ ਨੇ।
ਸਰ, ਕਿਹੜੇ ਕਿਹੜੇ ਰਾਜਾਂ ਤੋਂ ਜ਼ਿਆਦਾਤਰ ਆਰਡਰ ਜਿਹੜੇ ਆਏ ਨੇ ਔਰ ਕਿਸ ਚੀਜ਼ ਦੀ ਜ਼ਿਆਦਾਤਰ ਜਿਹੜੀ ਡਿਮਾਂਡ ਹੈ?
ਮੋਰ ਦੈਨ ਪੰਜਾਹ ਪਰਸੈਂਟ ਨਾਰਦਰਨ ਇੰਡੀਆ 'ਚ ਮਾਲ ਵਿਕਦਾ। ਨਾਰਦਰਨ ਇੰਡੀਆ 'ਚ ਯੂਪੀ, ਬਿਹਾਰ, ਰਾਜਸਥਾਨ, ਹਰਿਆਣਾ, ਹਿਮਾਚਲ, J and K, up to Calcutta Northern India ਗਿਣਿਆ ਜਾਂਦਾ ਤੇ ਇਸ ਕਰਕੇ ਨਾਰਦਰਨ ਇੰਡੀਆ ਸਭ ਤੋਂ ਜ਼ਿਆਦਾ ਮਾਲ ਲੱਗਦਾ।
ਤੇ ਸਰ, ਅਹ, ਕਿੰਨੇ ਕੁ ਜ਼ਿਆਦਾਤਰ, ਅਗਰ ਪਿਛਲੇ ਸਾਲਾਂ ਦੀ ਗੱਲ ਕਰੀਏ, ਇਸ ਸਾਲਾਂ ਦੀ ਗੱਲ ਕਰੀਏ, ਕਿੰਨਾ ਕੁ ਅਸਰ ਹੈ ਜਾਂ ਕਿੰਨਾ ਕੁ ਅਹ, ਜਿਹੜਾ ਪਿਛਲੀ ਵਾਰ ਦੇ ਨਾਲੋਂ ਵਿੱਤੀ ਇਸ ਵਾਰ ਜਿਹੜਾ ਕੰਮ ਦੇ ਉੱਤੇ ਅਸਰ ਹੈ?
ਅਸੀਂ ਆਪਟੀਮਿਸਟਿਕ ਹਾਂ, ਆਸ਼ਾਵਾਦੀ ਹਾਂ। ਸਾਨੂੰ ਉਮੀਦ ਹੈ ਕਿ ਐਤਕੀ ਸਾਡੀ ਇਨਕਰੀਜ਼ ਪੰਦਰਾਂ ਤੋਂ ਵੀਹ ਪਰਸੈਂਟ ਰਹੇਗੀ ਔਰ ਇੰਡਸਟਰੀ ਨੂੰ ਬਹੁਤ ਅੱਛਾ ਫਾਇਦਾ ਹੋਣ ਵਾਲਾ ਹੈ। ਇੰਡਸਟਰੀ ਪ੍ਰਫੁੱਲਿਤ ਹੋਏਗੀ, ਚਾਰ ਪੈਸੇ ਆਏਂਗੇ ਤੇ ਬਾਕੀ ਇੰਡਸਟਰੀਆਂ ਦੇ, ਔਰ ਇੰਡਸਟਰੀ ਚੱਲਦੀ ਹੈ ਤੇ ਬਾਕੀ ਇੰਡਸਟਰੀਆਂ ਵੀ ਚੱਲਦੀ ਹੈ। ਖਾਸ ਤੌਰ ਤੇ ਪ੍ਰਾਪਰਟੀ ਦਾ ਜ਼ਰੂਰ ਹੌਜ਼ਰੀ ਇੰਡਸਟਰੀ ਦੇ ਨਾਲ ਰਿਲੇਟਡ ਹੈ।
ਅੱਛਾ ਸਰ, ਜਿਵੇਂ ਪੁਰਾਣੇ ਆਰਡਰ ਆਉਂਦੇ ਸੀ, ਪਹਿਲਾਂ ਤੁਹਾਡੇ ਕੋਲ ਆਪ ਜਿਹੜੇ ਵਪਾਰੀ ਚੱਲ ਕੇ ਆਉਂਦੇ ਸੀ, ਸੈਂਪਲ ਦਿੰਦੇ ਸੀ, ਆਰਡਰ ਲੈਂਦੇ ਸੀ, ਲੱਗਦਾ ਆਨਲਾਈਨ ਦਾ ਵੀ ਅੱਜ ਕੱਲ੍ਹ ਜਿਵੇਂ ਟ੍ਰੈਂਡ ਹੈ, ਕੋਈ ਅਸਰ ਲੱਗਦਾ ਇਹਦਾ?
ਹਾਂ, ਕਾਫੀ ਆਨਲਾਈਨ ਮਾਲ ਵਿਕਣ ਲੱਗ ਗਿਆ। ਇਹ ਟ੍ਰੈਂਡ ਦਿਨ ਪਰ ਦਿਨ ਵੱਧਦਾ ਜਾ ਰਿਹਾ ਹੈ ਔਰ ਪੱਚੀ ਤੋਂ ਤੀਹ ਪਰਸੈਂਟ ਆਨਲਾਈਨ ਮਾਲ ਵਿਕ ਰਿਹਾ ਹੈ।
ਅਸਰ ਜਿਸ ਤਰ੍ਹਾਂ ਸੀਜ਼ਨ ਸੁੰਗੜਦਾ ਹੀ ਜਾ ਰਿਹਾ ਸੀ, ਸਰਦੀ ਦਾ ਖਾਸ ਤੌਰ ਤੇ ਛੋਟਾ ਹੁੰਦਾ ਜਾ ਰਿਹਾ ਸੀ, ਲੱਗਦਾ ਕਿ ਇਸ ਵਾਰੀ ਮੁਨਾਫਾ ਹੋਊਗਾ, ਸੀਜ਼ਨ ਲੰਬਾ ਜਾਣ ਦੀਆਂ ਕੁਝ ਉਮੀਦਾਂ ਜਿਹੜੀਆਂ ਨੇ?
ਵੈਦਰ ਪ੍ਰੈਡਿਕਸ਼ਨ ਤਾਂ ਇਹੀ ਹੈ ਜੀ, ਜੋ ਕਿ ਐਤਕੀ ਸਰਦੀ ਅੱਗੇ ਦਸੰਬਰ 'ਚ ਪੈਂਦੀ ਸੀ, ਹੁਣ ਨਵੰਬਰ 'ਚ ਆਏਗੀ। ਅੱਗੇ ਮਹੀਨੇ ਦਾ ਸੀ ਸਰਦੀ ਹੁੰਦੀ, ਅੱਗੇ ਡੇਢ ਦੋ ਮਹੀਨੇ ਪੈਗੀ, ਉਹਦੇ ਨਾਲ ਬੈਨੀਫਿਟ ਹੋਏਗਾ।
ਸਰ, ਜਿਸ ਤਰ੍ਹਾਂ ਜਿਹੜੇ ਕਾਰੋਬਾਰੀ ਨੇ, ਉਹਨਾਂ ਨੇ ਮਾਲ ਬਣਾਉਣਾ ਵੀ ਘੱਟ ਕਰਤਾ ਸੀ, ਲੱਗਦਾ ਕਿ ਇਸ ਵਾਰੀ ਮਾਲ ਦੁਬਾਰਾ ਬਣਾਉਣ ਪਾਈਪਲਾਈਨ ਦੇ ਵਿੱਚ ਪਾਉਣਾ ਪਊ ਜਾਂ ਦੁਬਾਰਾ ਬਣਾਉਣਾ ਪਊ ਜਾਂ ਆਰਡਰਾਂ ਨੂੰ ਲੈ ਕੇ ਕਿਸ
ਉਹ ਸਲੋ ਡਾਊਨ ਕਰ ਦਿੰਦੇ ਨੇ ਜੀ। ਐਤਕੀ ਚੜ੍ਹਦੀ ਕਲਾ ਹੈ, ਐਤਕੀ ਸਲੋ ਤੇਜ਼ੀ ਹੈ, ਪੂਰੀ ਤੇਜ਼ੀ ਹੈ।
ਪੂਰੀ ਤੇਜ਼ੀ ਹੈ ਜੀ। ਸਰ, ਕੀ ਨਾਮ ਹੈ ਜੀ?
ਬਲਜੀਤ ਸਿੰਘ ਮੱਕੜ ਹੈ ਜੀ।
ਕਿਹੜੀ ਜਗ੍ਹਾ ਦੁਕਾਨ ਹੈ?
ਫੀਲਡਗੰਜ।
ਅੱਛਾ,
ਅੱਛਾ ਸਰ, ਸਰਦੀਆਂ ਦਾ ਮਾਲ ਲੱਗ ਚੁੱਕਿਆ ਹੈ, ਕਿਸ ਤਰੀਕੇ ਦੇ ਨਾਲ ਆਰਡਰ ਆ ਰਹੇ ਹੈ ਔਰ ਕਿਵੇਂ ਦਾ ਇਸ ਵਾਰ ਦਾ ਜਿਹੜਾ ਸੀਜ਼ਨ ਹੈ ਉਹ ਰਹਿਣ ਵਾਲਾ ਲੱਗਦਾ ਤੁਹਾਨੂੰ?
ਹੂੰ
ਕਿੰਨੇ ਕੁ ਗ੍ਰਾਹਕੀ ਜਾਂ ਕਿੰਨੇ ਕੁ ਵਪਾਰੀ ਜਿਹੜੇ ਨੇ ਉਹ ਇਸ ਵਾਰ ਆਰਡਰ ਉਹਨਾਂ ਦੇ ਆਏ ਨੇ?
ਨਹੀਂ, ਇਸ ਵਾਰੀ ਬਹੁਤ ਅੱਛਾ ਪੋਜ਼ਿਟਿਵ ਵਾਈਬਸ ਹੈ ਜੀ। ਕਸਟਮਰ ਦਾ ਬਹੁਤ ਅੱਛਾ ਰਿਸਪੌਂਸ ਹੈ। ਜੋ ਵੀ ਅਸੀਂ ਮਾਲ ਮੰਗਵਾ ਰਹੇ ਹਾਂ ਕਿ ਨਾਲ ਦੀ ਨਾਲ ਸੇਲ ਹੋ ਰਿਹਾ ਤੇ ਹੋਰ ਵੀ ਪੈਂਡਿੰਗ ਆਰਡਰ ਚੱਲ ਰਿਹਾ ਹੈ। ਮੌਸਮ ਦਾ ਸਾਥ ਦੇਣ ਕਰਕੇ ਬਹੁਤ ਅੱਛਾ ਰਿਸਪੌਂਸ ਹੈ ਜੀ। ਪਿਛਲੇ ਸਾਲ ਵਾਲਾ ਜਾਂ ਪਹਿਲਾਂ ਦੋ ਸਾਲਾਂ ਤੋਂ ਜੋ ਹੋ ਰਿਹਾ ਸੀਗਾ, ਇਸ ਵਾਰੀ ਉਹ ਮਾਹੌਲ ਨਹੀਂ ਹੈ। ਬਹੁਤ ਅੱਛਾ ਪੋਜ਼ਿਟਿਵ ਵਾਈਬ ਹੈ ਜੀ।
ਜੀ ਅੱਛਾ, ਕਿੱਥੋਂ ਕਿੱਥੋਂ ਵਪਾਰੀ ਆਉਂਦੇ ਨੇ?
ਪੂਰੇ ਲੁਧਿਆਣਾ ਤਾਂ ਵੂਲਨ ਦੇ ਵਿੱਚ ਪੂਰੇ ਇੰਡੀਆ ਸਕੇਲ ਤੇ ਵਪਾਰੀ ਆਉਂਦਾ ਜੀ। ਅਸਾਮ ਤੋਂ, ਬ- ਬੰਗਲਾਦੇਸ਼ ਤੋਂ, ਮਤਲਬ ਕਿ ਕਲਕੱਤਾ ਤੋਂ, ਜਿਵੇਂ ਲਾ ਲਓ ਅਹ ਦਿੱਲੀ ਤੋਂ, ਜੇ ਐਂਡ ਕੇ, ਹਿਮਾਚਲ, ਸਾਰੇ ਸਾਰੀਆਂ ਸਟੇਟਾਂ ਭੁਗਤਦੀਆਂ। ਲੁਧਿਆਣਾ ਵੂਲਨ ਤਾਂ ਬਹੁਤ ਫੇਵਰੇਟ ਫੇਮਸ ਹੈ ਜੀ।
ਕਹਿੰਦੇ ਪਿਛਲੇ ਸਾਲਾਂ ਦੇ ਵਿੱਚ ਜਿਹੜੀ ਇਹ ਸਰਦੀ ਘੱਟ ਪਈ ਆ, ਲੱਗਦਾ ਕਿ ਇਸ ਵਾਰੀ ਜਿਹੜਾ ਪਿਛਲੇ ਸਾਲਾਂ ਦਾ ਰੁਕਿਆ ਹੋਇਆ ਮਾਲ ਉਹ ਵੀ
ਹਮ, ਬਿਲਕੁਲ ਜੀ।
ਵਿਕ?
ਲ- ਪਹਿਲਾਂ ਕਹਿ ਰਹੇ ਸਰਦੀ ਐਤਕੀ ਬਹੁਤ ਪੈਣੀ ਹੈ, ਦਸੰਬਰ ਦੇ ਵਿੱਚ ਮਾਲ ਨਹੀਂ ਮਿਲਣੇ, ਫੈਕਟਰੀਆਂ ਵਿੱਚ ਬਹੁਤ ਓਵਰ ਮਾਲ ਵੀ ਨਹੀਂ ਬਣ ਰਹੇ ਜੀ।
ਹਾਂਜੀ।
ਜਿੰਨਾ ਜਿੰਨਾ ਆਰਡਰ ਸੀਗਾ, ਉਹਨਾਂ ਉਹਨਾਂ ਮਾਲ ਅਸੀਂ ਸਾਰੇ ਕਲੀਅਰ ਕਰਕੇ ਬੈਠੇ ਹਾਂ। ਇਸ ਵਾਰੀ ਬਹੁਤ ਜ਼ਿਆਦਾ ਓਵਰ ਠੰਡ ਪੈਣ ਦੀ ਉਮੀਦ ਹੈ ਤੇ ਸਾਡੇ ਕੋਲ ਮਾਲ ਓਵਰ ਵੀ ਨਹੀਂ ਹੈ। ਜਿੰਨਾ ਮਾਲ ਬਣਦਾ, ਨਾਲ ਦੀ ਨਾਲ ਸਾਡਾ ਸਾਰਾ ਜਾ ਰਿਹਾ ਜੀ।
ਅੱਛਾ, ਆਨਲਾਈਨ ਆਰਡਰ ਆ ਰਹੇ ਆਨਲਾਈਨ?
ਆ ਰਹੇ ਜੀ, ਬਹੁਤ ਅੱਛੇ ਆਰਡਰ ਆ ਰਹੇ ਹੈ ਜੀ। ਹਰ ਪੂਰੀ ਇੰਡੀਆ ਸਕੇਲ ਤੋਂ ਆਰਡਰ ਆ ਰਹੇ ਜੀ, ਆਨਲਾਈਨ ਆਰਡਰ ਆ ਰਹੇ ਹੈ।
ਅੱਛਾ ਸਰ, ਲੋਕ ਜਿਵੇਂ ਆਨਲਾਈਨ ਟ੍ਰੇਡਿੰਗ ਵੀ ਕਰਦੇ ਆ, ਲੱਗਦਾ ਉਹਦਾ ਵੀ ਕਿਤੇ ਨਾ ਕਿਤੇ ਇੰਪੈਕਟ ਕਿਤੇ ਨਾ
ਹੂੰ ਹੈ ਜੀ, ਮਾਰਕੀਟ ਤੇ ਇਫੈਕਟ ਹੈਗਾ ਉਹਦਾ। ਜਿਵੇਂ ਐਪਸ ਚੱਲ ਰਹੇ ਆ, ਉਹਨਾਂ ਦਾ ਮਤਲਬ ਰਿਟੇਲ ਕਾਊਂਟਰਾਂ ਤੇ ਆ ਕੇ ਉਹਦਾ ਅਸਰ ਹੈਗਾ ਜੀ। ਅਸੀਂ ਆਹ ਨਹੀਂ ਕਹਿ ਸਕਦੇ ਕਿ ਉਹਦਾ ਅਸਰ ਨਹੀਂ ਹੈਗਾ, ਮਤਲਬ ਰਿਟੇਲ ਕਾਊਂਟਰ ਤੇ ਆ ਕੇ ਉਹਦਾ ਅਸਰ ਹੈਗਾ ਜੀ। ਮਤਲਬ
ਕਿੰਨੇ ਕੁ ਪਰਸੈਂਟ ਲੱਗਦਾ ਕਿ ਪਿਛਲੇ ਸਾਲਾਂ ਨਾਲੋਂ ਸੀਜ਼ਨ ਜਿਹੜਾ ਜ਼ਿਆਦਾ ਵਧੀਆ ਰਹੂ?
ਮਤਲਬ ਕਹਿ ਸਕਦੇ ਹਾਂ ਪੰਜਾਹ ਪਰਸੈਂਟ।
ਅੱਛਾ, ਪੰਜਾਹ ਪਰਸੈਂਟ ਤੱਕ ਰੋਸ ਰਹਿੰਦੇ।
ਹਾਂ ਪੁਰਾ- ਹਾਂ, ਪਹਿਲੇ ਨਾਲੋਂ ਵਧੀਆ ਸਰ ਹੈਗੀ ਹੈ ਜੀ, ਹੈ- ਹੋਏਗੀ ਵੀ।
ਲੱਗਦਾ ਵਪਾਰੀਆਂ ਦੇ ਚਿਹਰੇ ਤੇ ਰੌਣਕ ਇਸ ਵਾਰ?
ਹਜੇ ਦਸੰਬਰ ਸਾਡੇ ਕੋਲ ਪਿਆ ਜੀ, ਮਤਲਬ ਦਸੰਬਰ ਸਾਰਾ ਪਿਆ। ਦ- ਇੱਕ ਸ- ਸਰਦੀਆਂ ਦਾ ਤਾਂ ਇੱਕ ਮਹੀਨਾ ਵੀ ਬਹੁਤ ਹੁੰਦਾ ਜੀ, ਤੀਹ ਡੇਜ਼ ਵੀ ਬਹੁਤ ਹੁੰਦੇ ਆ। ਮਤਲਬ ਕਿ ਬਾਕੀ ਮਾਲਕ ਦੇ ਹੱਥ ਹੈ ਜੀ, ਮਤਲਬ ਕੁਦਰਤ ਦੇ ਹੱਥ ਹੈ ਸਾਰਾ ਕੁਝ ਜੀ।
ਜਿਸ ਤਰ੍ਹਾਂ ਜੰਮੂ ਕਸ਼ਮੀਰ ਜਾਂ ਹੋਰ ਕਈ ਸ੍ਰੀਨਗਰ ਪਾਸੇ ਜਿਹੜੀ ਬਰਫ਼ਬਾਰੀ ਸ਼ੁਰੂ ਹੋ ਗਈ ਆ ਐਡਵਾਂਸ ਦੇ ਵਿੱਚ, ਉਹਦਾ ਵੀ ਕੋਈ ਅਸਰ?
ਹੂੰ ਹੂੰ ਬਿਲਕੁਲ ਜੀ, ਪੂਰਾ ਅਸਰ ਪਏਗਾ। ਜਦੋਂ ਮਾਲ ਮਾਲਾਂ ਦੀ ਕਦਰ ਪਊਗੀ, ਮਾਲ ਬਣੇ ਘੱਟ ਹੈ, ਡਿਮਾਂਡ ਐਤਕੀ ਜ਼ਿਆਦਾ ਵਾ, ਮਤਲਬ ਕਿ ਪੂਰਾ ਅਸਰ ਰਹੇਗਾ ਜੀ ਉਹਦਾ। ਮਤਲਬ ਕਿ ਕੋਈ ਦਿੱਕਤ ਵਾਲੀ ਗੱਲ ਨਹੀਂ, ਸਾਡੇ ਮਾਲ ਨਹੀਂ ਐਤਕੀ ਬਚਣਗੇ, ਜਿਹੜੇ ਪਿਛਲੇ ਮਾਲ ਆ, ਉਹ ਵੀ ਸਾਰੇ ਕਲੀਅਰ ਹੋ ਜਾਣਗੇ ਜੀ।